ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ ਸਾਰਾ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਜਿਵੇਂ ਤੁਸੀਂ ਵੇਖਣ ਡਏ ਪਿਛਲੀਆਂ ਵੀਡੀਓ ਸਾਡੀਆਂ, ਅਸੀਂ ਹੈਗੇ ਆਂ ਦੁਬਈ 'ਚ ਤੇ ਅੱਜ ਫੇਰ ਕਰਦੇ ਆਂ ਸਵਾਗਤ ਤੁਹਾਡਾ ਅਸੀਂ ਇੱਕ ਨਵੇਂ ਦਿਨ ਦੇ ਵਿੱਚ। ਤੇ ਨਵੀਂ ਸਵੇਰ ਜਿਹੜੀ ਆ ਉਹ ਦੁਬਈ ਦੀ ਹੋ ਚੁੱਕੀ ਆ। ਇਹ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ ਕੁਛ ਬਾਹਰ ਇਦਾਂ ਦਾ ਨਜ਼ਾਰਾ, ਧੁੱਪ ਨਿਕਲ ਆਈ ਆ। ਜਾਂਦੇ ਆਂ ਗੁਰਦੁਆਰਾ ਸਾਹਿਬ, ਕਰਦੇ ਆਂ ਬਾਬਾ ਜੀ ਦੇ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਆਂ ਦੁਬਈ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਅੱਜ। ਇਹ ਹੁਣ ਆਪਾਂ ਰੈਡੀ ਹੋ ਕੇ ਨਿਕਲ ਆਏ, ਚਾਹ ਪੀ ਲਈ ਕੜਕ ਵਾਲੀ ਚਾਹ, ਸੱਚੀ ਯਾਰ ਲੈ ਵੀ ਐਂਡ ਹੀ ਕਰਾ।
ਮੈਟਰੋ ਵੱਲ ਜਾ ਰਹੇ ਆਂ।
ਮੈਟਰੋ ਵੱਲ ਜਾ ਰਹੇ ਹਾਂ, ਹੁਣ ਜਾਵਾਂਗੇ ਰਿੰਕੇ ਵੀਰ ਕੋਲ ਤੇ ਫੇਰ ਇਸ ਤੋਂ ਬਾਅਦ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ।
ਹਾਂ, ਨਾਨਕ ਦਰਬਾਰ।
ਗੁਰੂ ਨਾਨਕ ਦਰਬਾਰ, ਨਾਨਕ ਦਰਬਾਰ, ਗੁਰੂ ਨਾਨਕ ਦਰਬਾਰ, ਕੁਛ ਇਦਾਂ ਆ।
ਇਦਾਂ ਹੀ ਆ।
ਤੇ ਇਹ ਵੀ ਗੁਰਦੁਆਰਾ ਸਾਹਿਬ ਉਦੋਂ ਸ਼ੁਰੂਆਤ ਹੋਈ ਸੀ, ਉਦੋਂ ਮੈਂ ਇੱਥੇ ਹੀ ਹਾਂ ਅਜੇ, ਸ਼ਾਇਦ 2009 ਦੇ ਲਾਗੇ ਚਾਗੇ ਦੀ ਆ, ਪੱਕਾ ਸ਼ੋਰ ਨਹੀਂ ਮੈਂ, ਪਰ ਮਤਲਬ ਇੱਥੇ ਕੁ ਜਿਹੀ ਸੀਗੀ। ਬਹੁਤ ਸੋਹਣਾ ਗੁਰੂ ਘਰ ਬਣਾਇਆ। ਅੱਜ ਕਰਦੇ ਆਂ ਦਰਸ਼ਨ ਉੱਥੇ ਜਾ ਕੇ। ਚਾਰਜ ਹੋ ਗਏ ਅਸੀਂ, ਚਾਹ ਚੂਹ ਪੀ ਲਈ ਆ, ਪਰ ਅੱਜ ਧੁੱਪ ਵੀ ਬੜੀ ਸੋਹਣੀ ਨਿਕਲੀ।
ਵੈਦਰ ਨਾਈਸ ਹੈ ਅੱਜ।
ਹਵਾ ਵੀ ਠੰਡੀ ਵਗਣ ਡਈ ਆ। ਜੈਕਟਾਂ ਜੂਕਟਾਂ ਅਸੀਂ ਨਾਲ ਉਦਾਂ ਲੈ ਲਈਆਂ ਤੇ ਇਸ ਤੋਂ ਬਾਅਦ ਮੱਥਾ ਟੇਕ ਕੇ ਫਿਰ ਥੋੜਾ ਬਹੁਤਾ ਹੋਰ ਬਾਹਰ ਘੁੰਮਣ ਲਈ ਜਾਵਾਂਗੇ। ਹੋ ਸਕਦਾ ਅੱਜ ਸ਼ਾਇਦ ਰਾਤ ਨੂੰ ਡੈਜ਼ਰਟ ਸਫਾਰੀ ਵੀ ਜਾਈਏ। ਕਨਫਰਮ ਹੈ ਕਿ ਅਜੇ ਨਹੀਂ ਕਨਫਰਮ ਹੋਇਆ?
ਨਹੀਂ, ਕਨਫਰਮ ਹੈ, 100% ਹੈ।
ਕਨਫਰਮ ਹੈ। ਚਲੋ ਫਿਰ ਅੱਜ ਡੈਜ਼ਰਟ ਸਫਾਰੀ ਵੀ ਤੁਹਾਨੂੰ ਅੱਜ ਉਹ ਅਗਲੀ ਵੀਡੀਓ 'ਚ ਦਿਖਾਵਾਂਗੇ, ਇਸ ਵੀਡੀਓ 'ਚ ਨਹੀਂ ਐਡ ਕਰਨੀ। ਇਹ ਆਪਾਂ ਜਾਵਾਂਗੇ ਗੁਰੂ ਘਰ, ਗੁਰੂ ਘਰ ਮੱਥਾ ਟੇਕਾਂਗੇ ਤੇ ਬਾਕੀ ਵੀਰ ਦੇ ਨਾਲ ਥੋੜਾ ਬਹੁਤਾ ਘੁੰਮਾਂਗੇ ਅੱਜ, ਰਿੰਕੇ ਵੀਰ।
ਅੱਜ ਘੁੰਮਾਂਗੇ।
ਅੱਜ ਉਹਨੂੰ ਛੁੱਟੀ ਆ ਅੱਜ। ਇਹ ਹੁਣ ਅਸੀਂ ਜਾਣ ਡਏ ਮੈਟਰੋ ਸਟੇਸ਼ਨ ਵੱਲ ਨੂੰ ਤੇ ਆਹ ਕੁਛ ਇਦਾਂ ਦਾ ਏਰੀਆ ਇੱਧਰ ਨਾਲ ਜਿੱਥੇ ਸਾਡਾ ਹੋਟਲ ਆ। ਤੇ ਇੱਧਰ ਜ਼ਿਆਦਾ ਦੁਕਾਨਾਂ ਜਿਹੜੀਆਂ ਇਦਾਂ ਦੀਆਂ ਸਾਰੀਆਂ, ਜਿੱਦਾਂ ਮੋਟਰਾਂ ਦੇ ਪੰਪ ਹੋ ਗਏ, ਗੱਡੀਆਂ ਦਾ ਸਮਾਨ ਹੋ ਗਿਆ, ਜ਼ਿਆਦਾ ਇਲੈਕਟ੍ਰੋਨਿਕ ਹੈ। ਤੇ ਆਹ ਇਦਾਂ ਰਿਹਾਇਸ਼ ਹੈ, ਰਿਹਾਇਸ਼ਾਂ ਦੇ ਥੱਲੇ ਇਦਾਂ ਪਾਰਕਿੰਗ ਬਣੀ ਬੜੀ ਸੋਹਣੀ, ਉੱਪਰ ਜਿਹੜੀ ਇਹ ਰਿਹਾਇਸ਼ ਹੈ। ਉਹ ਸਾਨੂੰ ਕੱਲਿਆਂ ਨੂੰ ਕਹਿੰਦਾ, ਬਹੁਤ ਤੁਹਾਨੂੰ ਆਉਣ ਡਈ ਹੋਣੀ। ਨਹੀਂ, ਸਾਨੂੰ ਕੱਲਿਆਂ ਨੂੰ ਆਉਣ ਡਈ ਵੀਰ। ਆਹ ਸਾਰਾ ਇੱਧਰ ਜ਼ਿਆਦਾ ਮਕੈਨੀਕਲ ਸਮਾਨ ਜਿਹੜਾ ਸਾਰਾ ਇੱਧਰੋਂ ਮਿਲਦਾ ਜ਼ਿਆਦਾਤਰ।
OnPassive. The final destination of this train is Life Pharmacy. The next station is OnPassive.
الانتقال إلى الترام من محطة مترو شوبا العقارية.
The next station is Sobha Realty. This is interchange station to
ਇਹ ਆਪਾਂ ਪਹੁੰਚੇ ਆਂ ਫੇਰ ਲਾਸਟ ਮੈਟਰੋ ਸਟੇਸ਼ਨ ਜਿਹੜਾ ਦੁਬਈ ਦਾ ਆ, ਨਹੀਂ ਲਾਸਟ ਨਹੀਂ, ਸੈਕੰਡ ਲਾਸਟ, ਡੈਨਿਊਬ ਮੈਟਰੋ ਸਟੇਸ਼ਨ ਤੇ ਪਹੁੰਚੇ ਆਂ। ਰਿੰਕਾ ਵੀਰ ਨੇ ਸਾਨੂੰ ਲੈਣ ਆਉਣ ਡਿਆ ਤੇ ਉਹਨੇ ਭੇਜਿਆ ਆ ਆਪਣੇ ਦੋਸਤ ਨੂੰ, ਤੇ ਉਹ ਥੋੜਾ ਜਿਹਾ ਬਿਜ਼ੀ। ਉਹ ਸੱਚ ਦੂਜੀ ਗੱਡੀ ਹੋਣੀ ਉਹਦੇ ਕੋਲ ਸੋਨੂ, ਉਹ ਰਾਤ ਵਾਲੀ ਗੱਡੀ ਨਹੀਂ ਹੋਣੀ, ਦੂਜੀ ਹੋਣੀ ਉਹਦੇ ਕੋਲ ਸੱਚ।
ਗੱਡੀ ਨਾ ਆਪਾਂ ਲੱਭਦੇ ਰਹੀਏ। ਉਹ ਵੀਰ ਸਾਨੂੰ ਲੈਣ ਆਉਣ ਡਿਆ ਤੇ ਆਪਾਂ ਹੁਣ ਜਾਣਾ ਆ, ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਮੱਥਾ ਟੇਕਣਾ। ਇੱਥੇ ਆਪਣੇ ਬੜੇ ਪੰਜਾਬੀ ਭਰਾ ਆਉਣ ਡਏ ਆ ਮੱਥਾ ਟੇਕਣ ਵਾਸਤੇ ਗੁਰਦੁਆਰਾ ਸਾਹਿਬ ਨੂੰ ਬਹੁਤ ਸਾਰੇ। ਅੱਜ ਐਤਵਾਰ ਛੁੱਟੀ ਆ। ਪਹਿਲਾਂ ਮੈਨੂੰ ਇੱਥੇ ਆਣ ਕੇ ਪਤਾ ਲੱਗਾ ਵੀ ਪਹਿਲਾਂ ਫਰਾਈਡੇ ਜਿੱਦਾਂ ਛੁੱਟੀ ਹੁੰਦੀ ਸੀ, ਹੁਣ ਇਸ ਵਾਰੀ ਜਿਹੜੀ ਆ ਉਹ ਛੁੱਟੀ ਆ ਸੰਡੇ ਨੂੰ ਡਿਕਲੇਅਰ ਹੋ ਗਈ। ਹੁਣ ਜ਼ਿਆਦਾਤਰ ਛੁੱਟੀ ਜਿਹੜੀ ਹੁਣ ਸੰਡੇ ਨੂੰ ਹੁੰਦੀ ਇੱਥੇ। ਤੇ ਇਹ ਵੀਰ ਜੀ ਹੁਣਾਂ ਨੂੰ ਮਿਲ ਪਏ ਆਪਾਂ, ਰਮਨ ਵੀਰ ਹੋਣੀ ਸਾਨੂੰ ਪਿਕਅਪ ਕਰਨ ਆਏ ਸੀਗੇ ਤੇ ਹੁਣ ਅਸੀਂ ਜਾਣ ਡਏ ਆ ਰਿੰਕੇ ਵੀਰ ਕੋਲ। ਭਾਜੀ, ਅੱਜ ਅਸੀਂ ਗੁਰਦੁਆਰਾ ਸਾਹਿਬ ਜਾਣਾ, ਸਾਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਇਓ ਅੱਜ।
ਜ਼ਰੂਰ ਭਾਜੀ।
ਠੀਕ ਆ ਜੀ, ਦਰਸ਼ਨ ਕਰਦੇ ਹਾਂ ਬਾਬਾ ਜੀ ਦੇ। ਕਿੱਦਾਂ ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਕੁਛ ਨਹੀਂ ਕਹਿਣਾ, ਜੇ ਮੈਂ ਕੁਛ ਕਹਿ ਤਾ ਤੂੰ ਕੱਟ ਦੇਣਾ।
ਇਹ ਕਰਕੇ ਕਿਹਾ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਨਹੀਂ ਕਹਿਣਾ ਚਾਹੁੰਦਾ।
ਹਾਂਜੀ, ਪਰ ਰਾਤੀ ਵੀਰ ਜੀ ਹੋਣਾਂ ਨੇ ਸਾਨੂੰ ਇੰਨਾ ਮਜ਼ਾ ਦਵਾਇਆ, ਇੰਨਾ ਇੰਜੋਏ ਕਰਾਇਆ ਰਾਤੀ, ਬਹੁਤ ਮਜ਼ਾ ਆਇਆ ਭਾਜੀ। ਆਪਾਂ ਤੇ ਥੱਕ ਵੀ ਗਏ ਹਾਂ ਪੂਰਾ ਭੰਗੜਾ ਭੁੰਗੜਾ ਪਾ ਕੇ। ਮੈਂ ਵੀਰ ਜੀ ਤੁਹਾਡੀਆਂ ਵੀਡੀਓ ਬਣਾਈਆਂ, ਤੁਹਾਨੂੰ ਮੈਂ ਸ਼ੇਅਰ ਕਰੂੰਗਾ।
ਠੀਕ ਹੈ ਜੀ।
ਬਹੁਤ ਸੋਹਣੀਆਂ ਬਣਾਈਆਂ ਰਾਤੀ ਮੈਂ ਤੁਹਾਡੀਆਂ। ਚੰਗੀ ਅੱਤ ਕਰਾਈ ਵੀਰ ਹੋਣਾਂ ਵੀ।
ਸੋਹਣੀਆਂ ਕਾਹਦੀਆਂ, ਲਾਹਨਤਾਂ ਪੈਂਦੀਆਂ ਹੋਣੀਆਂ।
ਨਾ, ਨਾ, ਨਾ। ਮੈਂ ਕੋਈ ਨਹੀਂ ਅਜੇ ਕੁਛ, ਹੁਣ ਆਪਾਂ ਪਾਉਣੀ ਆ ਵੈਸੇ ਵੀ ਸ਼ਹੀਦੀ ਦਿਨਾਂ ਤੋਂ ਬਾਅਦ ਵੀਡੀਓ ਅਪਲੋਡ ਕਰਨੀ ਆ, ਹੁਣ ਆਪਾਂ ਕੋਈ ਨਹੀਂ ਕਰਨੀ ਆ।
ਠੀਕ, ਠੀਕ, ਠੀਕ।
ਹਾਂ, ਹੁਣ ਸ਼ਹੀਦੀ ਦਿਨਾਂ ਤੋਂ ਬਾਅਦ ਅਪਲੋਡ ਕਰਾਂਗੇ। ਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ। ਇਹ ਰਿਹਾ ਗੁਰਦੁਆਰਾ ਸਾਹਿਬ ਦੁਬਈ ਦਾ ਨਾਨਕ ਦਰਬਾਰ। ਸਾਰੇ ਆਪਣੇ ਭਰਾ ਇੱਥੇ ਪੰਜਾਬੀ ਆਏ ਮੱਥਾ ਟੇਕਣ ਗੁਰਦੁਆਰਾ ਸਾਹਿਬ। ਆ ਰਿਹਾ ਦੁਬਈ ਗੁਰਦੁਆਰਾ ਗੁਰੂ ਨਾਨਕ ਦਰਬਾਰ। ਇਹ ਆ ਟਾਈਮਿੰਗ ਗੁਰਦੁਆਰਾ ਸਾਹਿਬ ਦੀ 4:30 ਤੋਂ 8:30 ਵਜੇ ਤੱਕ। ਆਹ ਥੱਲੇ ਬੇਸਮੈਂਟ ਆ ਜਿੱਥੇ ਜੋੜਾ ਘਰ ਹੈ। ਕਿੰਨੀ ਰੌਣਕ ਹੈ ਤੇ ਕਿੰਨੀਆਂ ਸੰਗਤਾਂ ਨੇ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਉੱਪਰ ਜਾਈਦਾ, ਪੌੜੀਆਂ ਚੜ੍ਹ ਕੇ ਸਾਹਮਣੇ, ਫਿਰ ਅੱਗੇ ਆਹ ਪੌੜੀਆਂ।
ਮਿਲਤ ਮਿਲ ਰਹਿਆ, ਨਾਨਕ ਕਹਿਣ ਨਾ ਜਾਏ। ਸਾਥ ਮਿਲਤ ਮਿਲਤ ਮਿਲ ਰਹਿਆ, ਨਾਨਕ ਕਹਿਣ ਨਾ ਜਾਏ। ਏਕ ਏਕ ਤੂੰ ਹੀ, ਏਕ ਏਕ।
ਕਿਰਪਾ ਤੇ ਸੁਖ ਪਾਇਆ, ਤਉ ਕਿਰਪਾ ਤੇ, ਤਉ ਕਿਰਪਾ ਤੇ, ਤਉ ਸੁਖ ਪਾਇਆ।
ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਨਿਕਲੇ ਹੁਣ ਤੇ ਸੱਚੀ ਵਾਕਿਆ ਸਵਰਗ ਬਣਾਤਾ ਦੁਬਈ ਦੇ ਵਿੱਚ ਵੀ।
ਬਿਲਕੁਲ ਬਿਲਕੁਲ।
ਹੈਨਾ, ਬਹੁਤ ਆਨੰਦ ਆਏ। ਇੱਕ ਆਪਣਾ ਭਰਾ ਮਿਲਿਆ ਪਿੰਡ ਦਾ ਅੱਜ, ਆਪਣੇ ਦਾ ਗਵਾਂਢੀ ਆਪਣਾ।
ਕਾਲੀ ਵੀਰ।
ਕਾਲੀ ਵੀਰ ਮਿਲਿਆ, ਉਹਨੇ ਪਛਾਣ ਲਿਆ, ਸਾਨੂੰ ਤਾਂ ਪਛਾਣ ਨਹੀਂ ਆਈ। ਦਾੜਾ ਦੂੜਾ ਰੱਖਿਆ, ਚਿੱਟਾ ਹੋ ਗਿਆ ਉਹਦਾ ਵੀ ਸਾਡੇ ਵਾਂਗੂ ਹੁਣ। ਬਹੁਤ ਆਨੰਦ ਆਇਆ ਅੱਜ ਦਰਸ਼ਨ ਕਰਕੇ ਬਾਬਾ ਜੀ।
ਬੜਾ ਮਜ਼ਾ ਆਇਆ ਅੱਜ।
ਆਪਾਂ ਵੈਸੇ ਵੀ ਕਿੰਨੇ ਦਿਨਾਂ ਪਿੱਛੋਂ ਮੱਥਾ ਟੇਕਿਆ ਅੱਜ, ਤਾਂ ਕਰਕੇ ਵੀ ਆਪਾਂ ਨੂੰ ਜ਼ਿਆਦਾ ਮਜ਼ਾ ਆਉਣ ਡਿਆ। ਕੀਰਤਨ ਬਹੁਤ ਪਿਆਰਾ ਹੋਣ ਡਿਆ। ਇਹ ਆ ਜੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਬਾਹਰੋਂ ਤੇ ਇੱਧਰ ਦੀ ਐਂਟਰੀ ਆ। ਤੇ ਆ ਰਿਹਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਕੁਛ ਇਦਾਂ ਦਾ ਦ੍ਰਿਸ਼, ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਆਨੰਦ ਆਇਆ ਅੰਦਰ ਗੁਰਦੁਆਰਾ ਸਾਹਿਬ। ਇਹ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ ਬਹੁਤ ਹੀ ਪਿਆਰੀ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ। ਇੱਧਰੋਂ ਆ ਸਾਰਾ ਬਾਹਰ ਚਾਰ ਚੁਫੇਰੇ ਪਾਣੀ, ਬਹੁਤ ਸੋਹਣਾ ਡੈਕੋਰੇਸ਼ਨ ਵਾਸਤੇ ਬਣਾਇਆ ਗਿਆ ਹੈ, ਨਾਲ ਇਹਦੇ ਬਹੁਤ ਸੋਹਣੀ ਚੀਜ਼ ਬਣਾਈ ਹੈ। ਆ ਰਿਹਾ ਉਹ ਉਧਰ ਤੱਕ, ਦੂਰ ਤੱਕ। ਤੇ ਉਹ ਸਾਹਮਣੇ ਤੁਸੀਂ ਵੇਖ ਸਕਦੇ ਜੇ, ਨਾਲ ਹੀ ਇਹਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਹੈਗੀ ਚਰਚ। ਇੱਧਰ ਹੈਗਾ ਆ ਆਪਣੇ ਨਾਲ ਹੀ ਗੁਰਦੁਆਰਾ ਸਾਹਿਬ। ਬਹੁਤ ਸਾਰੇ ਪੰਜਾਬੀ ਭਰਾ, ਭੈਣ ਭਰਾ ਜਿਹੜੇ ਸਾਡੇ ਇੱਥੇ ਆ ਰਹੇ ਮੱਥਾ ਟੇਕਣ ਵਾਸਤੇ।